ਅਬੋਹਰ ਦੇ ਵਿੱਚ ਬੀਤੇ ਕਈ ਦਿਨਾਂ ਤੋਂ ਪਿੰਡ ਸੈਦਾਵਾਲੀ ਨਿਵਾਸੀ ਭੁਪਿੰਦਰ ਕੁਮਾਰ, ਉਮਰ ਬਾਈ ਸਾਲ, ਸ਼ਾਦੀशुਦਾ, ਲਾਪਤਾ ਸੀ, ਜਿਸ ਦੀ ਅੱਜ ਸਵੇਰੇ ਰੇਲਵੇ ਸਟੇਸ਼ਨ ਅ, ਤੋਂ ਲਾਸ਼ ਮਿਲੀ ਹੈ। ਸੂਚਨਾ ਮਿਲਣ ਉਪਰੰਤ ਜੀਆਰਪੀ ਪੁਲਿਸ ਮੌਕੇ ਤੇ ਪਹੁੰਚ ਕੇ ਉਹਨਾਂ ਵੱਲੋਂ ਜਾਂਚ ਪੜਤਾਲ ਸ਼ੁਰੂ ਕੀਤੀ ਗਈ ਹੈ। ਇਹ ਨੌਜਵਾਨ ਭੁਪਿੰਦਰ ਕੁਮਾਰ ਪੁੱਤਰ ਭੂਪਰਾਮ ਵਾਸੀ ਸੈਦਾਵਾਲੀ ਅ, ਵਜੋਂ ਪਛਾਣ ਹੋਈ ਹੈ, ਜਿਸ ਦੀ ਸੂਚਨਾ ਪਰਿਵਾਰਕ ਮੈਂਬਰਾਂ ਨੂੰ ਦੇ ਦਿੱਤੀ ਗਈ ਹੈ।
ਨਮਸਕਾਰ ਜੀ, ਅੱਜ ਬੜੀ ਦੁਖਦਾਈ ਘਟਨਾ ਜਿਹੜੀ ਕਿ ਰੇਲਵੇ ਸਟੇਸ਼ਨ ਅਬੋਹਰ ਤੋਂ ਮਿਲੀ ਹੈ। ਇੱਕ ਬੰਦੇ ਨੇ, ਬਾਈ ਸਾਲ ਲੜਕੇ ਨੇ ਇੱਕ ਆਤਮ ਹੱਤਿਆ ਕੀਤੀ ਹੈ, ਜਿਹੜੀ ਕਿ ਮੌਕੇ ਤੇ ਜੀਆਰਪੀ ਪੁਲਿਸ ਤੇ ਜੀਆਰਪੀ ਪੁਲਿਸ ਮੌਕੇ ਤੇ ਪਹੁੰਚੀ ਤੇ ਡੈੱਡ ਬੋਡੀ ਨੂੰ ਸਰਕਾਰੀ ਹਸਪਤਾਲ ਰਖਾ ਦਿੱਤਾ ਗਿਆ ਹੈ। ਪਰਿਵਾਰ ਦਾ ਆ ਚੁੱਕਿਆ ਹੈ। ਉਹ ਕਈ ਦਿਨਾਂ ਤੋਂ ਲੱਭ ਰਿਹਾ ਸੀ, ਦਸ ਬਾਰਾਂ ਦਿਨਾਂ ਤੋਂ, ਤੇ ਇਹ ਲੜਕੇ ਨੇ, ਇਹ ਸੱਦਾ ਦਾ ਵਾਸੀ ਹੈ, ਜਿਹਨੇ ਕਿ ਆਤਮ ਹੱਤਿਆ ਕੀਤੀ ਹੈ।
ਸਟੇਸ਼ਨ ਮਾਸਟਰ ਨੇ ਮੈਸੇਜ ਦਿੱਤਾ ਵੀ ਇੱਕ ਆਦਮੀ ਜਿਹੜਾ ਉਹ ਕਿ ਫਾਜ਼ਿਲਕਾ ਜਿਹੜੀ ਲਾਈਨ ਹੈ, ਉਹਦੇ ਤੇ ਇੱਕ ਆਦਮੀ ਟ੍ਰੇਨ ਥੱਲੇ ਆ ਗਿਆ। ਉਹਦੀ ਇਤਲਾਹ ਤੇ ਮੈਂ ਤੇ Ajit ਕੁਮਾਰ, ਮੇਰੇ ਨਾਲ ਜਿਹੜੇ ਮੁਲਾਜ਼ਮ ਨੇ, ਅਸੀਂ ਮੌਕੇ ਤੇ ਗਏ। ਜਦੋਂ ਮੌਕੇ ਤੇ ਗਏ ਤਾਂ ਸਟੇਸ਼ਨ ਜਿਹੜਾ ਟ੍ਰੇਨ ਦਾ ਡਰਾਈਵਰ ਸੀ ਤੇ ਗਾਰਡ, ਉਹਨਾਂ ਨੇ ਜਿਹੜੀ ਬਾਡੀ ਸੀ ਉਹ ਲੱਦ ਕੇ ਮਤਲਬ ਲੈ ਆਂਦੀ ਮੌਕੇ ਤੋਂ। ਫਿਰ ਅਸੀਂ ਵਾਪਸ ਪਲੇਟਫਾਰਮ ਨੰਬਰ ਇੱਕ ਤੇ ਆਏ। ਜਿਹੜੀ ਬਾਡੀ ਸੀ ਉਹਨਾਂ ਨੇ ਲਾਹਤੀ, ਕਿਉਂਕਿ ਜਿਹਦੀ ਮੌਤ ਹੋ ਚੁੱਕੀ ਸੀ, ਜਿਹਦੇ ਸਿਰ ਦੇ ਵਿੱਚ ਸੱਟ ਸੀ, ਜਿਹਦੀ ਉਮਰ ਬਾਈ ਤੇਈ ਸਾਲ ਦੇ ਕਰੀਬ ਹੋਵੇ, ਜਿਹੜੀ ਕਿ ਕਾਰਵਾਈ ਜਿਹੜੀ ਉਹ ਇੱਕ ਸੌ ਚੁਹੱਤਰ ਦੀ ਜਿਹੜੀ ਅਮਲ ਵਿੱਚ ਲਿਆਂਦੀ ਜਾ ਰਹੀ ਹੈ। ਅੱਗੇ।
ਕਿੱਥੋਂ ਆਏ ਸੀ?
ਮੈਂ ਸੈਦਾ ਤੋਂ।
ਕੀ ਕੀ ਗੱਲ ਕੀ, ਕਿੰਨੇ ਦਿਨ ਘਰੋਂ ਲਾਪਤਾ ਸੀ?
ਇਹ ਐਤਵਾਰ ਦਾ ਜੀ, ਐਤਵਾਰ ਬਾਰਾਂ ਤਰੀਕ ਦਾ।
ਠੀਕ ਹੈ। ਕੀ ਵਿਆਹ ਸੀ? ਕਿੰਨੇ ਬੱਚੇ ਹੈ?
ਬੱਚੇ ਨਹੀਂ ਗਏ ਜੀ।
ਬੱਚੇ ਨਹੀਂ?
ਨਹੀਂ, ਪ੍ਰੈਗਨੈਂਟ ਹੈ ਜੀ।
ਠੀਕ। ਤੇ ਹੁਣ ਕਿੱਥੇ ਲੱਭਿਆ ਅੱਜ?
ਲੱਭਿਆ ਤਾਂ ਹੁਣ ਟ੍ਰੇਨ 'ਚ ਹੀ ਹੈ, ਜਿਹੜੀ ਟ੍ਰੇਨ ਆਈ ਆ ਹੁਣ।